ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਆਪਣੇ ਵੱਲੋਂ ਲਿਖੀਆਂ ਹੋਈਆਂ ਕੁਝ ਲਾਈਨਾਂ ਨੇ ਮੇਰੀਆਂ ਇਹ, ਜੋ ਅੱਜ ਦਾ ਸੱਚ ਹੈ ਪੇਸ਼ ਕਰਨ ਲੱਗਿਆ। ਜੇ ਚੰਗਾ ਲੱਗੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਦੱਸਿਓ। ਹੋ ਚੜ੍ਹਦੀ ਜਵਾਨੀ ਯਾਰੋ ਚਿੱਟਾ ਖਾ ਗਿਆ, ਰੁਲ ਗਿਆ ਬੁਢਾਪਾ ਬੁੱਢੇ ਮਾਂ ਬਾਪ ਦਾ। ਗਲੀਆਂ ਦੇ ਵਿੱਚ ਗੁਰਬਾਣੀ ਰੋਲਤੀ, ਭਰ ਗਿਆ ਘੜਾ ਲੋਕੋ ਹੁਣ ਪਾਪ ਦਾ। ਦੁੱਧ ਪੀ ਕੇ ਗਾਂ ਡੰਡਾ ਮਾਰ ਛੱਡਤੀ, ਕੁੱਖਾਂ ਵਿੱਚ ਧੀਆਂ ਕਤਲ ਨੇ ਹੁੰਦੀਆਂ। ਰੱਖ ਲੋ ਸਾਂਭ ਕੇ ਬੇਬੇ ਬਾਪੂ ਨੂੰ, ਸੋਹਣਿਓ ਹੁੰਦੇ ਘਰ ਦੇ ਜਿੰਦੇ ਕੁੰਜੀਆਂ। ਕਿੱਥੋਂ ਕਰ ਜੂ ਸਟੇਟ ਉਹ ਤਰੱਕੀ ਮਿੱਤਰੋ, ਜਿੱਥੇ ਸਹੁੰਆਂ ਖਾ ਕੇ ਝੂਠੀ ਸਰਕਾਰ ਬਣ ਜੇ। ਉਹ ਕਿੱਥੋਂ ਬਚੂ ਘਰ ਬਾਰ ਸੱਜਣਾ, ਜਦੋਂ ਚੋਰਾਂ ਨਾਲ ਪਹਿਰੇਦਾਰ ਰਲ ਜੇ। ਮਿਡਲ ਕਲਾਸ ਬੰਦਾ ਖੂੰਜੇ ਲੱਗ ਗਿਆ, ਚੰਗੇ ਜ਼ਿਮੀਂਦਾਰ ਰੁੱਖ ਕਰ ਗਏ ਕੈਨੇਡਾ ਨੂੰ। ਮੁੰਡੇ ਦੇ ਮੋਬਾਇਲ ਉੱਤੇ ਵੈਬ ਸੀਰੀਜ਼ ਚੱਲੇ, ਦੱਸੋ ਭਲਾ ਕੌਣ ਜਾਣਦਾ ਏ ਵੇਦਾਂ ਨੂੰ। ਪੰਥ ਦੀ ਹਮਾਇਤੀ ਸਰਕਾਰ ਜਿਹੜੀ ਸੀ, ਲੁੱਟ ਪੁੱਟ ਉਹੀ ਸਾਰਾ ਪੰਥ ਖਾ ਗਈ। ਸੰਗ ਮਰ ਮਰ ਥੱਲੇ ਦੱਬ ਦਿੱਤੀਆਂ, ਸ਼੍ਰੋਮਣੀ ਕਮੇਟੀ ਯਾਦਗਾਰਾਂ ਢਾਹ ਗਈ। ਪਿੰਡ ਦਾ ਭੱਠਾ ਨੇ ਬਿਠਾ ਕੇ ਰੱਖਦੇ, ਇੱਕ ਦੋ ਹੁੰਦੇ ਨੇ ਕੜਮ ਚੌਧਰੀ। ਵਾਰਸ ਸ਼ਹੀਦਾਂ ਦੇ ਦਿਹਾੜੀ ਕਰਦੇ, ਕਾਤਲਾਂ ਦੇ ਵਾਰਸ ਨੇ ਲੱਗੇ ਨੌਕਰੀ। ਲੋਕਾਂ ਦਾ ਲਹੂ ਹੋਇਆ ਪਿਆ ਗੰਧਲਾ, ਫਰੀ ਦੀ ਚੀਜ਼ ਉੱਤੇ ਮਰ ਮਰ ਡਿੱਗਦੇ। ਰੋਡਾਂ ਉੱਤੇ ਵਿਕਦਾ ਗਿਆਨ ਵੇਖ ਲੋ, ਸ਼ੋਅਰੂਮਾਂ ਵਿੱਚ ਜੋੜੇ ਵਿਕਦੇ। ਦੁਨੀਆ ਦਾ ਢਿੱਡ ਜੋ ਕਿਸਾਨ ਭਰਦਾ, ਹੱਕਾਂ ਲਈ ਰੋਡਾਂ ਉੱਤੇ ਦੇਖੋ ਰੁਲਦਾ। ਬੇਅਦਬੀ ਨੂੰ ਭੁੱਲ ਜੋ ਲੀਡਰਾਂ ਦੇ ਤਲੇ ਚੱਟਦੀ, ਬੇੜਾ ਡੁੱਬ ਜਾਂਦਾ ਯਾਰੋ ਉਸ ਕੁੱਲ ਦਾ। ਕੜੈਲੀ ਵਾਲਾ ਕਾਲਾ ਗੱਲਾਂ ਸੱਚ ਕਰਦਾ, ਬੜਿਆਂ ਨੂੰ ਲੱਗਣਗੀਆਂ ਕੌੜੀਆਂ। ਜਿਹੜੇ ਦੇਸ ਨੇਤਾ ਹੋਣ ਕਮੇਡੀ ਕਰਦੇ, ਉਹ ਦੇਸ ਕਿੱਥੋਂ ਚੜੂ ਤਰੱਕੀ ਦੀਆਂ ਪੌੜੀਆਂ। ਬੇਅਦਬੀ ਦੇ ਵਾਂਗ ਨਾ ਭੁੱਲ ਜਾਇਓ ਬੰਦੀ ਸਿੰਘਾਂ ਨੂੰ, ਦੋ ਹਜ਼ਾਰ ਚੌਵੀ ਨੂੰ ਚੇਤੇ ਰੱਖਿਓ। ਪੁੱਤ ਪੋਤੇ ਦੇਖ ਲਿਓ ਸੋਡੇ ਵੀ ਦਿਹਾੜੀ ਕਰਦੇ, ਪਾਰਟੀ ਨਾਲ ਜੁੜਿਓ ਵੋਟਦਾਰ ਪੱਕਿਓ। ਪੁੱਤ ਪੋਤੇ ਦੇਖ ਲਿਓ ਸੋਡੇ ਵੀ ਦਿਹਾੜੀ ਕਰਦੇ, ਪਾਰਟੀ ਨਾਲ ਜੁੜਿਓ ਵੋਟਦਾਰ ਪੱਕਿਓ। ਬਈ ਚੰਗਾ ਲੱਗਿਆ ਜੀ ਨਾ, ਜਰੂਰ ਸ਼ੇਅਰ ਕਰ ਦਿਓ, ਲਾਈਕ ਕਰਿਓ ਤੇ ਕਮੈਂਟ ਕਰਿਓ। ਧੰਨਵਾਦ।